ਆਪਾਂ ਸਾਰਾ ਇਹ ਸਾਰਾ ਸਾਫ਼ ਹੋ ਕੇ ਇਹ ਦੂਜਾ ਜਿਹੜਾ ਕੀ ਕਹਿੰਦੇ ਉਹਨੂੰ ਕਿ ਕਿੰਨੇ ਚਿਰ ਤੋਂ ਖੇਤੀ ਕਰ ਰਹੇ ਹੋ, ਉਹ ਵੀ ਚੜਾਉਣੀ ਆਪਾਂ। ਪਹਿਲਾਂ ਇਹ ਕਰ ਲਿਓ।
SE ਮੰਡੀ ਬੋਰਡ ਅੱਜ ਆਪਣੇ ਖੇਤਾਂ ਵਿੱਚ ਪਿੰਡ ਸ਼ਾਹਪੁਰ ਵਿਖੇ ਖੜ੍ਹਾ। ਅੱਜ ਅਸੀਂ ਜੋ ਖੇਤੀਬਾੜੀ ਯੂਨੀਵਰਸਿਟੀ ਨੇ ਇੱਕ ਸਪੈਸ਼ਲ ਮਸ਼ੀਨ ਜਿਹੜੀ ਲਾਂਚ ਕੀਤੀ ਹੈ, ਜਿਹਨੂੰ 000 ਸੀਡਿੰਗ ਕਹਿੰਦੇ ਆ, ਉਸ ਤਕਨੀਕ ਦੇ ਨਾਲ ਯੰਗ ਇਨੋਵੇਟਿਵ ਫਾਰਮਰ ਗਰੁੱਪ ਉਹਦੀ ਮਦਦ ਦੇ ਨਾਲ ਅੱਜ ਇਹ ਜਿਹੜਾ ਪ੍ਰਦਰਸ਼ਨੀ ਪਲਾਂਟ ਜਿਹੜਾ ਅੱਜ ਟਰਾਇਲ ਜਿਹੜਾ ਉਹ ਪਿੰਡ ਸ਼ਾਹਪੁਰ ਵਿਖੇ ਕੀਤਾ ਜਾ ਰਿਹਾ। ਇਹਦੇ ਨਾਲ ਹੀ ਤੁਸੀਂ ਵੇਖ ਰਹੇ ਹੋ ਕਿ 17-18 ਬਾਸਮਤੀ ਦੀ ਕਟਾਈ ਹੋ ਰਹੀ ਆ, ਉਸ ਦੇ ਨਾਲ ਹੀ ਕਣਕ ਦੀ ਬਿਜਾਈ ਤੇ ਨਾਲ ਹੀ ਜਿਹੜੀ ਆ ਉਹ ਖਾਦ ਦੀ, ਉਹ ਤਿੰਨੇ ਚੀਜ਼ਾਂ ਜਿਹੜੀਆਂ ਨੇ ਉਹ ਮਸ਼ੀਨ ਆਪ ਹੀ ਕੰਮ ਕਰ ਰਹੀ ਆ ਤੇ ਨਾਲ ਜਿਹੜਾ SMS ਚੱਲ ਕੇ ਤੇ ਨਾਲ ਪਰਾਲੀ ਦਾ ਪ੍ਰਬੰਧ ਵੀ ਹੋ ਰਿਹਾ। ਇਹਨੂੰ ਤਿੰਨ ਜ਼ੀਰੋਆਂ ਤਾਂ ਕਹਿੰਦੇ ਨੇ ਵੀ ਇਹਦੇ ਨਾਲ ਇੱਕੋ ਵਾਰੀ ਕਟਾਈ ਹੋ ਗਈ, ਨਾਲ ਹੀ ਬਿਜਾਈ ਹੋ ਗਈ ਤੇ ਨਾਲ ਹੀ ਪਰਾਲੀ ਦਾ ਪ੍ਰਬੰਧ ਵੀ ਹੋ ਗਿਆ। ਸੋ ਅੱਜ ਇੱਥੇ ਸਾਰੇ ਅਸੀਂ ਖੜ੍ਹੇ ਹਾਂ, ਮੇਰੇ ਨਾਲ ਸਾਡੇ ਮੌਜੂਦਾ ਸਰਪੰਚ ਖੜ੍ਹੇ ਨੇ, ਮੇਰੇ ਪਿੰਡ ਦੇ ਸਾਬਕਾ ਸਰਪੰਚ ਦੋਨੇ ਖੜ੍ਹੇ ਨੇ। ਸੋ ਮੇਰਾ ਇਹ ਲੋਕਾਂ ਨੂੰ, ਇਹ ਸਾਰਿਆਂ ਨੂੰ, ਆਪਣੇ ਪਿੰਡ ਵਾਸੀਆਂ ਨੂੰ ਤੇ ਇਲਾਕਾ ਨਿਵਾਸੀਆਂ ਨੂੰ ਇਹ ਦੱਸਣ ਦਾ ਮਕਸਦ ਆ ਵੀ ਅਸੀਂ ਜਿੰਨੀ ਘੱਟ ਤੋਂ ਘੱਟ ਜਿਹੜੀ ਆ ਆਪਣੇ ਖਰਚੇ ਨੂੰ ਘਟਾ ਸਕਦੇ ਹਾਂ ਤੇ ਆਪਣੀ ਜਿਹੜੀ ਆਮਦਨ ਆ ਉਹਨੂੰ ਵਧਾ ਵੀ ਸਕਦੇ ਹਾਂ ਤੇ ਜਿਹੜਾ ਵਾਤਾਵਰਨ ਦੇ ਵਿੱਚ ਆਪਣੀ ਜਿਹੜਾ ਯੋਗਦਾਨ ਆ ਉਹਨੂੰ ਵੀ ਪਾ ਸਕਦੇ ਹਾਂ। ਧੰਨਵਾਦ ਜੀ।
ਪਿਛਲੇ ਸਮੇਂ ਤੋਂ, ਕਿੰਨੇ ਸਮੇਂ ਤੋਂ ਤੁਸੀਂ ਜਿਹੜਾ ਵਾ ਆਪਣੇ ਖੇਤਾਂ ਵਿੱਚ ਇਹ ਉਪਰਾਲਾ ਕਰ ਰਹੇ ਹੋ?
ਵੈਸੇ ਤਾਂ ਮੈਂ 18-20 ਸਾਲ ਤੋਂ ਇਹਦੇ ਨਾਲ ਮੱਥਾ ਮਾਰ ਕੇ ਤੇ ਬਿਨਾਂ ਅੱਗ ਲਾਏ ਤੋਂ ਹੀ ਖੇਤੀ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਪਰ ਜਦੋਂ ਦਾ ਮੈਂ ਯੰਗ ਇਨੋਵੇਟਿਵ ਫਾਰਮਰ ਗਰੁੱਪ ਦੇ ਨਾਲ ਜੁੜਿਆ, ਉਦੋਂ ਤੋਂ ਖੇਤੀਬਾੜੀ ਯੂਨੀਵਰਸਿਟੀ ਅਤੇ ਹੋਰ ਵੱਖ-ਵੱਖ ਅਦਾਰਿਆਂ ਤੋਂ ਉਹਨਾਂ ਦੀ ਤਕਨੀਕੀ ਸਲਾਹ ਨਾਲ ਲੈ ਕੇ ਤੇ ਮੇਰੇ ਗਰੁੱਪ ਦੇ ਜਿਹੜੇ ਪ੍ਰਧਾਨ ਨੇ ਤੇ ਖਜ਼ਾਨਚੀ ਸਰਦਾਰ ਗੁਰਵਿੰਦਰ ਸਿੰਘ ਜੀ ਬਾਜਵਾ ਜੋ ਕਿ ਪ੍ਰਧਾਨ ਨੇ ਅਤੇ ਪਰਮਿੰਦਰ ਸਿੰਘ ਸਹਾਰੀ ਜੋ ਕਿ ਖਜ਼ਾਨਚੀ ਨੇ, ਉਹ ਬੜੀ ਤਨਦੇਹੀ ਦੇ ਨਾਲ, ਬੜੀ ਮਿਹਨਤ ਦੇ ਨਾਲ ਇਹ ਜਿਹੜੇ ਆ ਸਾਡੇ ਖੇਤਾਂ ਦੇ ਵਿੱਚ ਆਪ ਪਹੁੰਚ ਕੇ ਉਹ ਸਾਰੀ ਕਾਰਵਾਈ ਦੀ ਦੇਖ ਰੇਖ ਕਰਦੇ ਨੇ। ਉਹਨਾਂ ਨੇ ਅੱਜ ਵੀ ਪਹੁੰਚਣਾ ਸੀਗਾ, ਲੇਕਿਨ ਉਹ ਥੋੜ੍ਹੇ ਕਿਸੇ ਹੋਰ ਕੰਮ ਦੇ ਵਿੱਚ, ਤੁਸੀਂ ਸਾਰੇ ਜਾਣਦੇ ਹੋ ਕਿ ਅਸੀਂ ਆਪਣੇ ਜਿਹੜੇ ਪੰਜ ਪਿੰਡ ਨੇ ਉਹ ਗੋਦ ਲਏ ਹੋਏ ਆ ਤੇ ਉਹਨਾਂ ਦੀ 1500 ਏਕੜ ਬਿਜਾਈ ਜਿਹੜੀ ਆ ਉਹ ਵੀ ਵੱਡੇ ਪੱਧਰ ਤੇ ਚੱਲ ਰਹੀ ਆ, ਉਹਦੇ ਵਿੱਚ ਸਾਰੇ ਰੁੱਝੇ ਹੋਏ ਸੀਗੇ, ਇਸ ਕਰਕੇ ਨਹੀਂ ਪਹੁੰਚ ਸਕੇ। ਅਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਬਿਨਾਂ ਅੱਗ ਲਾਏ, ਕਿਉਂਕਿ ਸਾਡੇ ਗਰੁੱਪ ਦਾ ਜਿਹੜਾ ਮੇਨ ਮਾਟੋ ਆ ਉਹ ਹੈਗਾ ਅੱਗ ਮੁਕਤ, ਝੋਨਾ ਮੁਕਤ, ਜ਼ਹਿਰ ਮੁਕਤ ਤੇ ਬਾਗਬਾਨੀ ਮੁਕਤ। ਉਸ ਤਰੀਕੇ ਦੇ ਨਾਲ ਅਸੀਂ ਜਿਹੜੀ ਆਪਣੀ ਖੇਤੀ ਆ ਉਹ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਗੁਰੂ ਨਾਨਕ ਜੰਗਲ ਆ, ਜਿਹੜਾ ਕਿ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ, ਉਹਨਾਂ ਦੀ ਦੇਖ ਰੇਖ ਹੇਠ ਜਿਹੜੇ ਉਹਨਾਂ ਨੇ 550 ਸਾਲ ਗੁਰੂ ਨਾਨਕ ਸਾਹਿਬ ਦੀ ਸ਼ਤਾਬਦੀ ਨੂੰ ਸਮਰਪਿਤ ਜੰਗਲ ਲਾਏ ਸੀ, ਤੇ ਇਹ 91ਵਾਂ ਨੰਬਰ ਜੰਗਲ ਜਿਹੜਾ ਵਾ, ਮੇਰੇ ਗਰੁੱਪ ਦੇ ਯੰਗ ਇਨੋਵੇਟਿਵ ਫਾਰਮਰ ਗਰੁੱਪ ਦੇ ਪ੍ਰਧਾਨ ਸਰਦਾਰ ਗੁਰਵਿੰਦਰ ਸਿੰਘ ਜੀ ਬਾਜਵਾ, ਉਹਨਾਂ ਦੇ ਯਤਨਾਂ ਸਦਕਾ ਇਹ 91ਵਾਂ ਨੰਬਰ ਜਿਹੜਾ ਗਰੁੱਪ ਇੱਥੇ ਜੰਗਲ ਲਾਇਆ ਗਿਆ ਸੀਗਾ। ਤੁਸੀਂ ਜੰਗਲ ਵੇਖਦੇ ਹੋ ਕਿ ਬਹੁਤ ਵਧੀਆ ਤਰੀਕੇ ਦੇ ਨਾਲ ਵਧਿਆ ਫੁੱਲਿਆ ਵਾ। ਇਹਦੇ ਵਿੱਚ ਜਿਹੜੀਆਂ ਅਲੋਪ ਹੋ ਰਹੀਆਂ ਸਾਡੀਆਂ ਜਾਤੀਆਂ ਨੇ, ਜਿਨ੍ਹਾਂ ਦੇ ਵਿੱਚ ਬੋਹੜ ਆ, ਤੇ ਹੋਰ ਜਿਹੜੇ ਆ ਜਿਵੇਂ ਸਾਡਾ ਅਰਜਨ ਆ, ਕਈ ਜਿਹੜੀਆਂ ਦੇਸੀ ਜੜੀਆਂ ਬੂਟੀਆਂ ਜਿਨ੍ਹਾਂ ਦੇ ਵਿੱਚ ਦਵਾਈਆਂ ਦੇ ਵਿੱਚ ਵਰਤੋਂ ਕੀਤੀ ਜਾਂਦੀ ਆ, ਤੇ ਬਹੁਤ ਸਾਰੇ ਪੁਰਾਤਨ ਦਰਖਤ ਜਿਹੜੇ ਇਹਦੇ ਵਿੱਚ ਬਾਬਾ ਜੀ ਹੁਣਾਂ ਵੱਲੋਂ ਮੁਫਤ ਭੇਜ ਕੇ ਲਵਾਏ ਗਏ ਸੀਗੇ, ਤੇ ਉਹ ਜੰਗਲ ਵੀ ਬੜਾ ਵਧੀਆ ਆਪਣਾ ਯੋਗਦਾਨ ਪਾ ਰਿਹਾ। ਇਹਦੇ ਨਾਲ ਕਈ ਤਰ੍ਹਾਂ ਦੇ ਪੰਛੀਆਂ ਦੀ ਆਮਦ ਜਿਹੜੀ ਆ ਉਹ ਦੁਬਾਰਾ ਇੱਥੇ ਹੋ ਗਈ ਆ। ਸੋ ਉਸ ਤੋਂ ਇਲਾਵਾ ਜਿਹੜੀ ਕਣਕ ਤੇ ਝੋਨੇ ਦੀ ਜਿਹੜੀ ਰਹਿੰਦ ਖੂੰਹਦ ਆ, ਉਹ ਵੀ ਸਾਰੀ ਇਸ ਜ਼ਮੀਨ ਦੇ ਵਿੱਚ ਹੀ ਵਾਹੀ ਜਾਂਦੀ ਆ। ਤੇ ਇਹਦੇ ਨਾਲ ਹੀ ਮੈਂ ਕੋਸ਼ਿਸ਼ ਕਰਦਾ ਕਿ ਮੇਰੇ ਪਿੰਡ ਦੇ ਜਾਂ ਇਲਾਕੇ ਦੇ ਬਾਕੀ ਲੋਕ ਵੀ ਜਿਹੜੇ ਆ ਉਹ ਵਾਤਾਵਰਨ ਦੇ ਵਿੱਚ ਆਪਣਾ ਬਣਦਾ ਯੋਗਦਾਨ ਪਾਉਣ, ਤਾਂ ਜੋ ਜਿਹੜੀ ਅਸੀਂ ਆਪਣੇ ਹੱਥੀਂ ਕਈ ਜਿਹੜੀਆਂ ਬਿਮਾਰੀਆਂ ਸਹੇੜੀਆਂ ਹੋਈਆਂ ਨੇ, ਉਹਨਾਂ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਨਿਜਾਤ ਪਾ ਸਕੀਏ।
ਹੋਰ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ ਤੁਸੀਂ ਇਸ ਬੰਨ 'ਚ 550 ਜੰਗਲ ਲਗਾਇਆ ਸੀ, ਹੁਣ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਜੋ ਕਿ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਆ ਰਿਹਾ?
ਗੁਰੂ ਨਾਨਕ ਸਾਹਿਬ ਨੇ ਤੇ ਹਮੇਸ਼ਾ ਹੀ ਕਿਹਾ ਸੀਗਾ ਕਿ ਉਹਨਾਂ ਦੇ ਤਿੰਨ ਜਿਹੜੇ ਆ ਉਪਦੇਸ਼ ਸਨ ਕਿ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਉਹਨਾਂ ਦੇ ਆਦੇਸ਼ਾਂ ਦੇ ਅਨੁਸਾਰ ਹੀ ਸਾਨੂੰ ਕਿਰਤ ਵੀ ਕਰਨੀ ਚਾਹੀਦੀ ਆ, ਨਾਮ ਜਪਣਾ ਚਾਹੀਦਾ ਤੇ ਵੰਡ ਕੇ ਛਕਣਾ ਚਾਹੀਦਾ। ਇਹਦੇ ਉੱਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ।
ਪਵਨ ਗੁਰੂ ਪਾਣੀ ਪਿਤਾ, ਪਵਨ ਗੁਰੂ, ਉਹ ਤੋਂ ਪਵਨ ਗੁਰੂ ਪਾਣੀ ਪਿਤਾ।
ਤੇ ਉਹਨਾਂ ਦਾ ਸਿਧਾਂਤ ਵੀ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਜਿੱਥੇ ਸਾਨੂੰ ਹਵਾ ਜਿਹੜੀ ਆ ਉਹਨੂੰ ਬਚਾਉਣ ਦੀ ਲੋੜ ਆ, ਇਸੇ ਤਰ੍ਹਾਂ ਸਾਡੀ ਮਿੱਟੀ ਨੂੰ ਬਚਾਉਣ ਦੀ ਲੋੜ ਆ ਤੇ ਸਾਡੇ ਪਾਣੀ ਨੂੰ ਬਚਾਉਣ ਦੀ ਲੋੜ ਆ। ਸੋ ਇਹ ਸਾਰੀਆਂ ਕੋਸ਼ਿਸ਼ਾਂ ਜਿਹੜੀਆਂ ਨੇ, ਇਹ ਭਾਵੇਂ ਕਿ ਥੋੜ੍ਹੀਆਂ ਥੋੜ੍ਹੀਆਂ ਨੇ, ਪਰ ਉਹਨਾਂ ਨੂੰ ਕਰਨ ਦਾ ਯਤਨ ਜਿਹੜਾ ਹਰੇਕ ਮਨੁੱਖ ਨੂੰ ਕਰਨਾ ਚਾਹੀਦਾ।